ਸਰਹੰਦ ਤੋਂ ਲੈ ਕੇ ਬ- ਮੁੰਡੇ ਬਾਪੂ ਨੂੰ ਰਾਤ ਨੂੰ ਦਸ ਵਜੇ ਗਿਆਰਾਂ ਵਜੇ ਤੁਹਾਡੇ ਘਰੇ ਪਹੁੰਚਦੇ ਆ
ਸਾਡੇ ਘਰੇ ਲੈ ਕੇ ਆਏ ਨੇ ਜੀ।
ਤੁਸੀਂ ਰੋਡ ਦੀ ਵੀਡੀਓ ਦੇਖੋ ਜੀ।
ਤੇ ਮੂਹਰਿਓ ਮੂਹਰਿਓ ਤੁਸੀਂ ਮਤਲਬ ਕਹਿ ਰਹੇ ਹੋ ਵੀ ਨਹੀਂ, ਅਸੀਂ ਰਾਤ ਵੀ ਨਹੀਂ ਰੱਖ ਸਕਦੇ। ਬੰਦੇ ਦੇ ਮਨ ਤੇ ਕੀ, ਫਿਰ ਉਹ ਰਾਤ ਘਰੇ ਜਾ ਛੱਡ ਕੇ ਤੁਹਾਡੇ ਕੋਲੇ, ਫੇਰ ਤੁਹਾਡੇ ਕੋਲੇ ਸਵੇਰ ਨੂੰ ਆ ਗਏ। ਇਹ ਆਉਂਦੇ ਹੀ ਨਾ, ਫੇਰ ਤੁਸੀਂ ਕੀ ਕਰਦੇ ਦੱਸੋ? ਤੁਹਾਡਾ ਬਾਪੂ ਤੁਹਾਡੇ ਘਰੇ ਸੀਗਾ, ਉਹ ਨਾ ਆਉਂਦੇ ਸਵੇਰ ਨੂੰ, ਉਹ ਫੇਰ ਵੀ ਆਏ ਇਨਸਾਨੀਅਤ ਦੇ ਨਾਤੇ ਵੀ ਨਹੀਂ, ਅਸੀਂ ਰਾਤ ਭੈਣ ਉਹਨਾਂ ਨੂੰ ਵਾਅਦਾ ਕਰਕੇ ਆਏ ਮਾਤਾ ਉਹਨਾਂ ਨੂੰ ਕਿ ਕਿਤੇ ਸਾਨੂੰ ਪਤਾ ਨਹੀਂ ਲੱਗਦਾ ਭੈਣੇ।
ਫਿਰ ਵਿਚਾਰੇ।
ਫਿਰ ਉਹਨਾਂ ਦੀ ਬੰਦਾ ਭੇਜ ਕੇ ਘਰੇ ਉੱਥੇ ਵਲੰਟੀਅਰ ਟੀਮ ਮੈਂਬਰ ਭੇਜਿਆ, ਫਿਰ ਪਤਾ ਕਰਿਆ, ਫਿਰ ਤੁਸੀਂ ਮੰਨਿਓ ਵੀ ਹਾਂ ਮੈਂ ਬੇਟੀ ਹੋਈ ਹਾਂ। ਅਗਵਾਂਢੀ ਸਾਰੇ ਦੱਸੀ ਜਾਂਦੇ ਆ ਵੀਡੀਓ 'ਚ।
ਅੱਗੋਂ ਜੀ ਮੁੰਡਾ ਵੀ ਫੋਨ ਚੁੱਕ ਕੇ, ਮੁੰਡੇ ਨਾਲ ਅਸੀਂ ਗੱਲ ਕਰੀ, ਮੁੰਡੇ ਨੇ ਜਦੀ ਫੋਨ ਕੱਟਤਾ। ਕਿਤੇ ਬਾਬੇ ਕਹਿੰਦੇ ਮੈਂ ਪਟਿਆਲੇ ਤੋਂ, ਮੈਂ ਇਹਨਾਂ ਦਾ ਨਾਂ ਪੁੱਛਿਆ, ਕਹਿੰਦਾ ਮੇਰਾ ਨਾਂ ਪੱਪੂ ਸਿੰਘ ਹੈ ਜੀ। ਮੈਂ ਕਿਹਾ ਜੀ ਮੁੰਡਾ ਤੁਹਾਡਾ ਹੈਗਾ ਸੀ ਨਾਲ?
ਹੂੰ
ਕਹਿੰਦੇ ਹਾਂਜੀ ਮੁੰਡਾ ਹੈਗਾ ਸੀ। ਤੇ ਕਿਹੜੇ ਸਾਨੂੰ ਬੱਸ ਕੰਡਕਟਰ ਨੇ ਵੀ ਦੱਸਿਆ ਮੁੰਡਾ ਆਇਆ, ਬਿਠਾਇਆ, ਟਿਕਟਾਂ ਵੀ ਲਈਆਂ ਜੀ ਉਹਨੇ ਦੋ ਸਾਹਨੇਵਾਲ ਦੀਆਂ।
ਹੂੰ
ਆਪ ਉਹ ਸਰਹੰਦ ਉਤਰ ਕੇ ਛਾਲ ਮਾਰ ਗਿਆ, ਮੈਂ ਸਰਹੰਦੋਂ ਚੜ੍ਹਿਆ ਸੀ ਜੀ। ਜਿਹੜੇ ਨਾਲ ਲੇਡੀਜ਼ ਬੈਠੇ ਹੋਏ ਉਹਨਾਂ ਨੇ ਸਾਰੀ ਸਟੋਰੀ ਦੱਸੀ ਸਾਨੂੰ ਕਿ ਉਹ ਉਰੀ ਛਾਲ ਮਾਰ ਕੇ ਬੰਦਾ ਸਰਹੰਦੋਂ ਹੀ ਭੱਜ ਗਿਆ। ਤੇ ਇਹਨਾਂ ਕੋਲ ਪੰਜ ਹਜ਼ਾਰ ਰੁਪਈਆ ਇਹਨਾਂ ਦੇ ਚਾਚੇ ਦੇ ਮੁੰਡੇ ਨੇ ਕਰੇ ਦਿੱਤਾ ਨਾ ਉੱਥੋਂ ਪਟਿਆਲਿਓਂ ਬਿਠਾ ਕੇ ਪੱਟਿਆ ਪੁੱਟਿਆ ਕਰਾ ਕੇ ਭੇਜਣਾ ਉਰੇ ਸਾਹਨੇਵਾਲ, ਉਹ ਵੀ ਕੱਟ ਕੱਟ ਕੇ ਮੁੰਡਾ ਭੱਜ ਗਿਆ ਜੀ।
ਪੰਜ ਹਜ਼ਾਰ ਰੁਪਏ ਇਹਦੀ ਜੇਬ 'ਚ ਲੈ ਕੇ ਭੱਜ ਗਿਆ।
ਹਾਂਜੀ ਭੱਜ ਗਿਆ ਜੀ, ਸੱਕਾ ਮੁੰਡਾ ਜੀ ਇਹਨਾਂ ਦਾ। ਉਹ ਮੁੰਡੇ ਦਾ ਨਾਮ ਹੈਗਾ ਜੀ ਸੰਨੀ, ਸੰਨੀ ਸਿੰਘ ਹੈ ਜੀ, ਸੰਨੀ ਸਿੰਘ ਹੈ ਜੀ ਮੁੰਡੇ ਦਾ ਨਾਮ।
ਹੂੰ ਹੂੰ ਕਿੱਥੇ ਰਹਿੰਦਾ ਉਹ?
ਉਹ ਸਾਹਨੇਵਾਲ ਕਹਿੰਦੇ ਜੀ ਪਹਿਲੇ ਢੰਡਾਰੀ ਦੋ ਸਾਲ ਰਿਹਾ ਕਿਰਾਏ ਤੇ, ਹੁਣ ਸਾਹਨੇਵਾਲ ਕਹਿੰਦੇ ਕਿਧਰੇ ਰਹਿੰਦਾ।
ਪਟਿਆਲੇ। ਬਾਪੂ ਜੀ ਦੇ ਬੱਚੇ ਕਿੰਨੇ ਆ?
ਬਾਪੂ ਜੀ ਦੋ ਬੱਚੇ ਆ ਜੀ, ਇੱਕ ਗੁੜੀ ਹੈ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਕੀ ਕੀਤਾ ਵੀਰੇ ਉੱਥੋਂ ਫਿਰ ਬਾਪੂ ਜੀ ਨੂੰ ਜਦੋਂ ਵੀਡੀਓ?
ਬਾਪੂ ਜੀ ਨੂੰ ਮੈਂ ਦੁਬਾਰਾ ਬੱਸੇ ਚੜਾਇਆ ਜੀ, ਬੱਸੇ ਚੜਾ ਕੇ ਮੈਂ ਸ਼ੇਰਪੁਰ ਚੌਂਕ ਉਤਰਿਆ ਲੁਧਿਆਣੇ।
ਹੂੰ
ਉੱਥੋਂ ਮੈਂ ਇੱਕ ਆਟੋ ਵਾਲੇ ਵੀਰ ਦੀ ਮਦਦ ਲੈ ਕੇ ਬਾਪੂ ਜੀ ਨੂੰ ਵਿੱਚ ਪਾਇਆ। ਮੈਂ ਬਾਪੂ ਜੀ ਤੁਸੀਂ ਉਰੇ ਲੁਧਿਆਣੇ, ਤੁਹਾਡੀ ਕੁੜੀ ਕਿੱਥੇ ਰਹਿੰਦੀ? ਕਹਿੰਦੇ ਪਹਿਲਾਂ ਕਹਿੰਦੇ ਢੋਲੇ ਵਾਲੇ ਚੌਂਕ ਕੋਲ ਰਹਿੰਦੇ ਨੇ। ਅਸੀਂ ਢੋਲੇ ਵਾਲੇ ਚੌਂਕ ਚਲੇ ਗਏ, ਬ- ਆਟੋ ਲੈ ਕੇ ਲੱਭੇ ਆਸੇ ਪਾਸੇ, ਬਾਪੂ ਜੀ ਦੀ ਫੋਟੋਆਂ ਵੀਡੀਓ ਵਿਖਾਈਆਂ, ਕਿਸੇ ਨੇ ਪਛਾਣਿਆ ਨਹੀਂ। ਫਿਰ ਬਾਪੂ ਜੀ ਕਹਿੰਦੇ ਇੱਕ ਰੜੀ ਆ ਉੱਥੇ ਕੂੜਾ ਸੁੱਟਦੇ ਨੇ, ਉੱਥੇ ਇੱਕ ਵਾਰੀ ਬਿਲਡਿੰਗ ਨੂੰ ਅੱਗ ਲੱਗੀ ਸੀ ਜੀ, ਗੋਲਾ ਫੈਕਟਰੀ ਸੀ ਉੱਥੇ। ਉੱਥੋਂ ਪਛਾਣ ਆਈ ਕਿ ਉਹ ਕਹਿੰਦੇ ਉਹ ਗੋਲਾ ਫੈਕਟਰੀ ਕੋਲ ਮੇਰੀ ਕੁੜੀ ਦਾ ਘਰ ਹੈ। ਫਿਰ ਅਸੀਂ ਮਹੱਲੇ ਗਏ, ਦੋ ਚਾਰ ਜਣਿਆਂ ਨੂੰ ਪੁੱਛਗਿੱਛ ਕੀਤੀ, ਇਹਨਾਂ ਨੇ ਨਾਂ ਦੱਸਿਆ। ਫਿਰ ਇੱਕ ਦੋ ਬੰਦੇ ਨੇ ਸਾਨੂੰ ਦੱਸਿਆ ਕਿ ਹੈਗਾ ਘਰ ਇੱਦਾਂ ਦਾ। ਅਸੀਂ ਘਰ ਲੱਭਿਆ ਰਾਤੀ ਸਾਨੂੰ ਦਸ ਤਕਰੀਬਨ ਸਾਢੇ ਦਸ ਕੁ ਵਜੇ ਨਾਲ ਘਰ ਇਹਨਾਂ ਦਾ ਲੱਭ ਗਿਆ, ਇਹਨਾਂ ਦੀ ਗੁੜੀਆ ਦਾ ਘਰ ਕਿਹੜਾ।
ਹੂੰ
ਅਸੀਂ ਉੱਥੇ ਗਏ, ਉਹ ਅੱਗੋਂ ਵੇਖਿਆ ਉਹਨਾਂ ਦੇ ਘਰ ਵੀ ਕੋਈ ਬੰਦਾ ਨਹੀਂ। ਉਹ ਕਹਿੰਦੇ ਸਾਡੇ ਅਸੀਂ ਤਾਂ ਰਾਤ ਵੀ ਨਹੀਂ ਕ- ਕਟਵਾ ਸਕਦੇ ਇਹਨਾਂ ਨੂੰ ਉੱਥੇ।
ਇੱਕ ਆਓ ਭੈਣ ਜੀ ਅੱਗੇ ਆਓ। ਕੌਣ ਸੀ ਭੈਣ?
ਇਹੀ ਭੈਣ ਜੀ।
ਹਾਂਜੀ, ਆ ਜਾਓ ਅੱਗੇ। ਇਹ ਸੀਗੇ ਘਰੇ ਰਾਤ ਫਿਰ?
ਹਾਂਜੀ, ਇਹ ਦੋਵੇਂ ਘਰੇ ਸਨ।
ਇਹ ਤੁਸੀਂ ਕੀ ਲੱਗਦੇ ਹੋ?
ਮੈਂ ਸੱਸ ਹਾਂ ਜੀ, ਹੈ ਮੇਰੀ ਨੂੰਹ।
ਤੁਸੀਂ ਉਹਨਾਂ ਦੀ ਬੇਟੀ ਹੋ ਭੈਣੇ?
ਹਾਂਜੀ, ਬੇਟੀ।
ਠੀਕ ਆ। ਅੱਛਾ ਜੀ, ਫੇਰ ਮੰਨਦੇ ਨਹੀਂ ਰੱਖਣ ਨੂੰ ਮਤਲਬ?
ਇਹ ਕਹਿੰਦੇ ਕਿ ਸਾਡੇ ਕੋਲ ਨਾ ਕੋਈ ਬੰਦਾ ਨਹੀਂ ਕਿਹੜਾ ਇਹਨਾਂ ਨੂੰ ਰਾਤੀ ਮਤਲਬ ਕਿ ਬ- ਕਹਿੰਦੇ
ਲੈਟਰਿੰਗ ਬਾਥਰੂਮ ਕਰਾ।
ਉਹ ਤਾਂ ਮਾਂ ਪਿਓ ਧੀ ਬੇਟੀ ਕਰਾਈ ਸਕਦੇ, ਕਿੱਡੀ ਕਿਹੜੀ ਗੱਲ ਸੀ ਭੈਣੇ?
ਆਦਮੀ ਬੰਦਾ ਆਹ ਧੀ ਤੇ ਚੱਲ ਪਿਓ ਹੀ ਹੈ ਉਹਦਾ, ਕਰਾ ਸਕਦੀ।
ਹਾਂ,
ਕਹਿੰਦੇ ਕਿ ਅਸੀਂ ਚੱਲ ਰਾਤ, ਮਾਤਾ ਜੀ ਕਹਿੰਦੇ ਚੱਲ ਆਪਾਂ ਰੱਖ ਲੈਂਦੇ ਆ। ਉਹਨਾਂ ਨੇ ਮੰਜਾ ਡਾ ਕੇ ਵਿਹੜੇ 'ਚ ਬਾਬਾ ਜੀ ਨੂੰ ਪਵਾ ਤਾ।
ਫੇਰ ਮੈਂ ਕਿਹਾ ਜੀ ਦੇਖੋ ਜੇ ਤੇ ਨਹੀਂ ਤੁਹਾਡੇ ਕੋਲ ਸੰਭਲਣਾ, ਕਹਿੰਦੇ ਕਿਸੇ ਨੇ ਸਾਂਭਣਾ ਨਹੀਂ ਉਰੇ। ਫਿਰ ਅਸੀਂ ਤੁਹਾਡਾ ਨਾਂ ਲਿਆ ਜੀ। ਮੈਂ ਜੀ ਅਸੀਂ ਉੱਥੇ ਲੈ ਜਾਈਏ, ਕਹਿੰਦੇ ਉੱਥੇ ਲੈ ਜਾਓ ਜੀ, ਉੱਥੇ ਛੱਡ ਆਓ।
ਹੂੰ
ਮੈਂ ਕਿਹਾ ਦੇਖੋ ਤੁਹਾਨੂੰ ਨਾਲ ਜਾਣਾ ਪੈਣਾ ਸਾਡੇ ਛੱਡਣ ਵੀ, ਤੇ ਤੁਹਾਨੂੰ ਕਿਸੇ ਨੂੰ ਪੈਣਾ ਹੀ ਪੈਣਾ ਉਰੇ।
ਹੂੰ ਦੇਖੋ ਗੱਲ ਭੈਣ ਮੇਰੀ, ਇਹ ਤੈਨੂੰ ਪਿਓ ਆ ਤੇਰਾ ਜੰਮਿਆ, ਉਹਨੇ ਜਨਮ ਦਿੱਤਾ ਵਾ। ਕਮਾਲ ਹੋ ਗਈ ਅੱਜ ਦੁਨੀਆ, ਮੈਨੂੰ ਹੈਰਾਨ ਆ ਵੀ ਇੰਨਾ ਜ਼ਿਆਦਾ ਖੂਨ ਪਾਣੀ ਹੋ ਗਿਆ ਇੰਨਾ। ਇੱਕ ਭ- ਭਰਾ ਨੂੰ ਤੁਸੀਂ ਮਾੜਾ ਕਹਿੰਦੇ ਹੋ, ਤੁਹਾਡਾ ਭਰਾ ਮਾੜਾ ਜੀ, ਉਹਨੇ ਪਿਓ ਸਾਂਭਿਆ ਨਹੀਂ ਆਪਦਾ, ਉਹ ਤਾਂ ਬਹੁਤ ਘਟੀਆ ਬੰਦਾ ਤੁਸੀਂ ਕਹਿੰਦੇ ਹੋ, ਪਰ ਤੁਸੀਂ ਕੀ ਕਰ ਰਹੇ ਹੋ?
ਉਧਰੋਂ ਆਦਾ ਆਦਮੀ ਘਟੀਆ।
ਫਿਰ ਮਾਂ ਮੇਰੀ, ਉਹ ਤੇਰਾ ਪੁੱਤ ਆ, ਅੱਜ ਉਹ ਇਹਨੂੰ ਕੱਢ ਰਹੇ ਆ ਨਾ, ਇਹ ਤੇਰੀ ਨੂੰਹ ਤੇਰੇ ਸਾਹਮਣੇ ਆਪਦੇ ਪਿਓ ਨੂੰ ਘਰੋਂ ਕੱਢ ਰਹੀ ਆ।
ਮੈਨੂੰ ਤੇ ਬੜੀ ਦੁੱਖ। ਹਾਂ, ਮੈਨੂੰ ਹਾਂ ਹੂੰ ਕਰੋ।
ਕੱਲ ਨੂੰ ਤੇਰਾ ਪੁੱਤ ਤੇਰੇ ਤੇਰੇ ਤੈਨੂੰ ਕੱਢੂ ਘਰੋਂ, ਫਿਰ ਇਹ ਵੀ ਕਹੂਗੀ ਵੀ ਠੀਕ ਹੈ, ਤੂੰ ਮੇਰਾ ਪਿਓ ਵੀ ਤਾਂ ਕੱਢਿਆ ਹੀ ਸੀ।
ਹੂੰ ਹਾਂ, ਉਹ ਤਾਂ ਹੈ ਵੇ।
ਤੇ ਫਿਰ ਹੁਣ ਤੂੰ ਉਸ ਗੱਲ ਦਾ ਇੰਤਜ਼ਾਰ ਕਰ ਰਹੀ ਆ? ਮਾਂ
ਮੈਂ ਤੇ ਪੁੱਤਰ ਬੜ- ਵੀਰ ਜੀ ਬੜੀ
ਮਾਂ ਇਹ ਤੇਰੇ ਸਾਹਮਣੇ ਹੋਣਾ, ਜੋ ਬੀਜ ਰਹੇ ਆ ਉਹ ਵੱਢਣਾ ਪੈਂਦਾ ਬੰਦੇ ਨੂੰ।
ਵੱਢਣਾ ਪੈਂਦਾ ਹਾਂ।
ਅੱਜ ਤੇਰੀ ਨੂੰਹ ਆਪਦੇ ਪਿਓ ਨੂੰ ਸਾਂਭ ਨਹੀਂ ਰਹੀ, ਕੱਲ ਨੂੰ ਤੈਨੂੰ ਸਾਂਭ ਲੂ।
ਇਹੀ ਤੇ ਗੱਲ ਹੈ।
ਫਿਰ ਤੁਸੀਂ ਨਾਲ ਆਏ ਹੋ ਛਡਾਉਣ,
ਮੈਂ ਨਾ- ਨਾਲ ਆਇਆ ਵੀ ਇਲਾਜ ਹੋਏਗਾ ਇਹਨਾਂ ਦਾ, ਅਸੀਂ ਗਰੀਬ ਹਾਂ ਬਹੁਤ।
ਫਿਰ ਰਹੋ ਕੋਲੇ, ਉਹ ਰਹਿਣ ਨੂੰ ਵੀ ਨਹੀਂ ਮੰਨਦੇ ਆਪਾਂ।
ਨਹੀਂ ਰਹਿ ਨੂੰ ਤੇ ਕੰਮ ਕੁਮ ਕਰਦੀ ਹੈ ਥੋੜਾ ਬਹੁਤਾ, ਬੱਚੇ ਨੇ ਨਿੱਕੇ।
ਫਿਰ ਗੱਲ ਤਾਂ ਉਹੀ ਹੈ ਨਾ, ਫਿਰ ਦੇਖੋ ਹਰ ਮਜਬੂਰੀਆਂ ਤਾਂ ਸਾਰਿਆਂ ਦੀਆਂ ਹੀ ਆ ਵਾ, ਇਹਨਾਂ ਦੀ ਕੋਈ ਮਜਬੂਰੀ ਨਹੀਂ ਸੀ ਜਿਹੜੇ ਵਿਚਾਰੇ ਦੋ ਕੱਲ੍ਹ ਦੇ ਤੁਰੇ ਫਿਰਦੇ ਆ।
ਕੋਈ ਨਹੀਂ ਸਰ ਰਹਿ ਲੈਣ। ਇਹ ਵਿਚਾਰੇ ਕੱਲ ਦੇ ਤੁਰੇ ਫਿਰਦੇ ਨੇ, ਇਹਨਾਂ ਦਾ ਬੜਾ ਧੰਨਵਾਦ ਹੈ ਜੀ, ਬਹੁਤ ਜ਼ਿਆਦਾ।
ਫਿਰ ਉਲਟਾ ਤੁਸੀਂ ਉਹਨਾਂ ਨੂੰ ਵੀ ਮੰਨ ਲਓ ਝੂਠ ਬੋਲਣ ਲਈ ਮਜਬੂਰ ਕਰ ਰਹੇ ਹੋ ਵੀ ਵੀਰ ਜੀ ਮਿਹਨਤੀ ਆ, ਸਾਡੀ ਇੰਨੀ ਕੁ ਗੱਲ ਸੁਣ ਲਓ, ਅਸੀਂ ਐਂ ਕਹਿ ਦਾਂਗੇ ਸਾਡਾ ਛੜਾ ਛੜਾਇਆ ਉਹਨੇ ਤੁਹਾਡੇ ਨਾਲ ਜਾ ਕੇ। ਮਤਲਬ ਐਸੀ ਕਿਹੜੀ ਆਫਤ ਆ ਗਈ ਅੱਜ?
ਬੰਦੇ ਤੋਂ ਬੰਦੇ ਤੋਂ ਜੀ ਬੰਦਾ ਦਾ ਬੜਾ ਖਰਾਬ ਹੈ।
ਭੈਣ ਮੇਰੀ ਏ, ਮਾਂ ਮੇਰੀ ਏ, ਜੇ ਬੰਦਾ ਮਾੜਾ ਆਪਦਾ ਪਿਓ ਛੱਡ ਦੇਣਾ ਫਿਰ
ਨਹੀਂ, ਇਹ ਤੇ ਗੱਲ ਅਸੀਂ ਅਸੀਂ ਨਹੀਂ ਕਦੇ
ਉਹ ਬੰਦਾ ਜ਼ਰੂਰੀ ਆ ਉਹ ਜਿਹਾ ਉਹ ਜਿਹਾ ਬੰਦੇ ਤੋਂ ਕਰਾਉਣਾ ਕੀ ਹੈ ਜਿਹੜਾ ਉਹਨੂੰ ਉਹਦੇ ਪਿਓ ਨੂੰ ਸਾਂਭਣ ਤੋਂ ਵੀ ਰੋਕਦਾ? ਵੀ ਚਲੋ ਘਰੇ ਨਹੀਂ ਰੱਖ ਸਕਦੇ ਮੰਨ ਲੈਂਦੇ ਆ, ਹੁਣ ਇੱਥੇ ਰਹਿਣ ਨੂੰ ਕਹਿ ਰਹੇ ਆ, ਕਹਿੰਦੇ ਜੀ ਇੱਕ ਦਿਨ ਹੀ ਰਵਾਂਗੇ ਅਸੀਂ ਤਾਂ। ਮਤਲਬ ਇਹ ਸ਼ਰਤਾਂ ਤੇ ਆਧਾਰ ਤੇ ਜੰਮਿਆ ਸੀ ਬਾਪੂ ਨੇ ਤੁਹਾਨੂੰ? ਉਹਨੇ ਸ਼ਰਤ ਰੱਖੀ ਸੀ ਕੋਈ ਤੁਹਾਡੇ ਮੂਹਰੇ ਵੀ ਮੈਂ ਤੁਹਾਨੂੰ ਪੰਦਰਾਂ ਸਾਲਾਂ ਦੀ ਕਰੂੰਗਾ, ਉਦੋਂ ਬਾਅਦ ਵਿਆਹ ਨੂੰ ਤੂੰ ਮੇਰੀ ਨਹੀਂ ਮੈਂ ਤੇਰਾ ਨਹੀਂ ਪੁੱਤ?
ਕਿਸੇ ਨੇ ਨਹੀਂ ਪੁੱਛਿਆ।
ਉਹਦਾ ਪੇਟ ਭਰਿਆ ਪਿਆ ਪਾਣੀ ਨਾਲ ਮਰਨ ਵਾਲਾ, ਪਤਾ ਨਹੀਂ ਦਸ ਦਿਨ ਆ ਪਤਾ ਨਹੀਂ ਵੀਹ ਦਿਨ ਆ, ਜਿਹੜੀ ਉਹਦੀ ਹਾਲਤ ਆ ਉਹ ਬਾਹਲੇ ਲੰਬਾ ਟਾਈਮ ਨਹੀਂ ਕੱਢਣਾ ਉਹਨੇ। ਇਹ ਨਹੀਂ ਹੈਗਾ ਵੀ ਉਹ ਪੰਜ ਸਾਲ ਜਿਊਗਾ, ਉਹਦਾ ਲੀਵਰ ਖਤਮ ਹੋ ਚੁੱਕਿਆ ਬਿਲਕੁਲ।
ਹਾਂਜੀ।
ਤੇ ਜੇ ਤੁਸੀਂ ਸਾਰੀ ਉਮਰ ਪਛਤਾਉਣਾ ਹੀ ਆ ਵੀ ਜੇ ਮੈਂ ਅਖੀਰਲੇ ਦਸ ਦਿਨ ਬਾਪੂ ਨੂੰ ਸਾਂਭ ਲੈਂਦੀ ਤਾਂ ਮੈਂ ਤੈਨੂੰ ਸਾਰੀ ਉਮਰ ਪਛਤਾਵਾ ਨਾ ਹੁੰਦਾ।
ਨਹੀਂ ਸਰ, ਅਸੀਂ ਤਾਂ ਤਿਆਰ ਹੀ ਸੀਗੇ, ਫਿਰ ਹੁਣ ਇਹੀ ਨੀ ਮੰਨਦੇ, ਰਾਤ ਦਾ ਕਲੇਸ਼ ਹੀ ਪੈ ਰਿਹਾ ਘਰ ਦੇ ਵਿੱਚ ਬੋਲੀ।
ਮੈਂ ਮੰਨਦਾ ਨਹੀਂ ਮੰਨਦੇ, ਤੂੰ ਇੱਕ ਗੱਲ ਤੇ ਤਾਂ ਗੜਸ ਕਰ ਵੀ ਵੀਰੇ ਮੇਰਾ ਪਿਓ ਆ, ਮੈਂ ਨਾਲ ਰਹੂੰਗੀ,
ਹਾਂ ਬਸ।
ਚਲੋ ਉਹ ਤਾਂ ਵੀਰੇ ਠੀਕ ਹੈ ਤੁਸੀਂ।
ਮੈਂ ਨਾਲ ਰਹੂੰਗੀ ਵੀਰੇ, ਮੈਂ ਕਿਸੇ ਤੋਂ ਡਰਦੀ ਨਹੀਂ, ਮੇਰਾ ਇਹ ਨਹੀਂ ਮੰਨਦੇ ਨਾ ਮੰਨਣ, ਪਰ ਮੈਂ ਨਾਲ ਰਹੂੰ, ਮੇਰਾ ਪਿਓ ਆ।
ਮੈਂ ਤੇ ਨਾਲ ਆ ਸਰ ਆਪਣੀ ਨੂੰਹ ਦੇ।
ਨਹੀਂ ਜੀ, ਮਾਤਾ ਜੀ ਨੇ, ਮੈਂ ਐਵੇਂ ਕਹਾਂ ਜੀ, ਮਾਤਾ ਜੀ ਨੇ ਪੂਰੀ ਸਪੋਰਟ ਕਰੀ ਹੈ ਜੀ।
ਹੂੰ
ਕੁੜੀ ਨਹੀਂ ਮੰਨੀ ਉਸ ਟਾਈਮ ਤੇ। ਮਾਤਾ ਜੀ ਨੇ ਕਿਹਾ ਸੀ ਰਾਤ ਵੀ ਰੁਕਾਇਆ, ਮੈਂ ਮਾਤਾ ਜੀ ਨੂੰ ਕਿਹਾ ਮਾਤਾ ਜੀ ਉਰੇ ਰਾਤ ਰੁਕਾ ਲਓ, ਅਸੀਂ ਸਵੇਰੇ ਆ ਜਾਵਾਂਗੇ,
ਹੂੰ
ਮੈਂ ਤਾਂ
ਕਿਉਂਕਿ ਸਾਡੇ ਕੋਲ ਕੋਈ ਸਾਧਨ ਨਹੀਂ ਲੁਧਿਆਣੇ ਦਾ।
ਅਸੀਂ ਹੈਗੇ ਜੀ ਫਤਿਹਗੜ੍ਹ ਸਾਹਿਬ ਤੋਂ, ਮੁੰਡੇ ਜੀ ਪਟਿਆਲੇ ਤੋਂ।
ਮੈਨੂੰ ਪਤਾ ਤੁਸੀਂ ਕਿੱਡੀ ਦੂਰੋਂ, ਦੇਖੋ ਸਰਹੰਦ ਤੋਂ ਲੈ ਕੇ ਬ- ਮੁੰਡੇ ਬਾਪੂ ਨੂੰ ਰਾਤ ਨੂੰ ਦਸ ਵਜੇ ਗਿਆਰਾਂ ਵਜੇ ਤੁਹਾਡੇ ਘਰੇ ਪਹੁੰਚਦੇ ਆ,
ਸਾਡੇ ਘਰੇ ਲੈ ਕੇ ਆਏ ਨੇ ਜੀ।
ਤੁਸੀਂ ਰੋਡ ਦੀ ਵੀਡੀਓ ਦੇਖੋ ਜੀ।
ਤੇ ਮੂਹਰਿਓ ਮੂਹਰਿਓ ਤੁਸੀਂ ਮਤਲਬ ਕਹਿ ਰਹੇ ਹੋ ਵੀ ਨਹੀਂ ਅਸੀਂ ਰਾਤ ਵੀ ਨਹੀਂ ਰੱਖ ਸਕਦੇ। ਬੰਦੇ ਦੇ ਮਨ ਤੇ ਕੀ, ਫਿਰ ਉਹ ਰਾਤ ਘਰੇ ਜਾ ਛੱਡ ਕੇ ਤੁਹਾਡੇ ਕੋਲੇ ਫੇਰ ਤੁਹਾਡੇ ਕੋਲੇ ਸਵੇਰ ਨੂੰ ਆ ਗਏ। ਇਹ ਆਉਂਦੇ ਹੀ ਨਾ, ਫੇਰ ਤੁਸੀਂ ਕੀ ਕਰਦੇ ਦੱਸੋ? ਤੁਹਾਡਾ ਬਾਪੂ ਤੁਹਾਡੇ ਘਰੇ ਸੀਗਾ, ਉਹ ਨਾ ਆਉਂਦੇ ਸਵੇਰ ਨੂੰ, ਉਹ ਫੇਰ ਵੀ ਆਏ ਇਨਸਾਨੀਅਤ ਦੇ ਨਾਤੇ ਵੀ ਨਹੀਂ ਅਸੀਂ ਰਾਤ ਭੈਣ ਉਹਨਾਂ ਨੂੰ ਵਾਅਦਾ ਕਰਕੇ ਆਏ ਮਾਤਾ ਉਹਨਾਂ ਨੂੰ ਕਿ ਕਿਤੇ ਸਾਨੂੰ ਪਤਾ ਨਹੀਂ ਲੱਗਦਾ ਭੈਣੇ।
ਫਿਰ ਵਿਚਾਰੇ
ਫਿਰ ਉਹਨਾਂ ਦੀ ਬੰਦਾ ਭੇਜ ਕੇ ਘਰੇ ਉੱਥੇ ਵਲੰਟੀਅਰ ਟੀਮ ਮੈਂਬਰ ਭੇਜਿਆ, ਫਿਰ ਪਤਾ ਕਰਿਆ, ਫਿਰ ਤੁਸੀਂ ਮੰਨਿਓ ਵੀ ਹਾਂ ਮੈਂ ਬੇਟੀ ਹੋਈ ਹਾਂ। ਅਗਵਾਂਢੀ ਸਾਰੇ ਦੱਸੀ ਜਾਂਦੇ ਆ ਵੀਡੀਓ 'ਚ।
ਅੱਗੋਂ ਜੀ ਮੁੰਡਾ ਵੀ ਫੋਨ ਚੁੱਕ ਕੇ, ਮੁੰਡੇ ਨਾਲ ਅਸੀਂ ਗੱਲ ਕਰੀ, ਮੁੰਡੇ ਨੇ ਜਦੀ ਫੋਨ ਕੱਟਤਾ।
ਅਰੇ ਉਹਨਾਂ ਨੇ ਦੱਸਿਆ ਵੀ ਬੇਟੀ ਦੇ ਘਰੇ ਸੀ, ਬੇਟੀ ਲੈ ਕੇ ਗਈ ਹੈ। ਫਿਰ ਤੁਸੀਂ ਉੱਥੋਂ ਲੈ ਕੇ ਆਏ ਹੋ। ਪਹਿਲੀ ਗੱਲ ਤੁਸੀਂ ਦੇਖੋ ਇਹ ਬੜੀ।
ਰਵਾਂਗੇ ਬੱਚਿਆਂ ਬੱਚਿਆਂ ਕਰਕੇ ਕਹਿੰਦੀ ਸੀ।
ਹੈਲੋ ਹੈਲੋ, ਹਾਂਜੀ ਸਨੀ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਤੁਹਾਡੇ ਪਿਤਾ ਜੀ ਕਿੱਥੇ ਨੇ?
ਹਾਂਜੀ,
ਤੁਹਾਡੇ ਪਿਤਾ ਜੀ ਕਿੱਥੇ ਨੇ?
ਸਾਡੇ ਕੋਲ ਨੇ ਜੀ,
ਹਾਂਜੀ
ਸਾਡੇ ਕੋਲ ਹੀ ਨੇ।
ਤੁਹਾਡੇ ਕੋਲੇ ਹੀ ਨੇ?
ਹਾਂਜੀ
ਆ ਸੁਣ ਲਓ,
ਠੀਕ ਹੈ ਠੀਕ ਹੈ। ਉਹਨਾਂ ਦਾ ਐਕਸੀਡੈਂਟ ਹੋ ਗਿਆ, ਸੱਟਾਂ ਲੱਗ ਗਈਆਂ ਉਹਨਾਂ ਦੇ, ਤੈਨੂੰ ਪਤਾ
ਹਾਂਜੀ,
ਕਿੱਥੇ ਨੇ ਉਹ ਹੁਣ? ਵਿਚਾਰੇ ਰੱਬ ਨੂੰ ਪੂ- ਪਿਆਰੇ ਹੋ ਗਏ ਉਹ,
ਮੈਂ ਕਿਹਾ ਸਾਡੇ ਕੋਲ ਹੀ ਨੇ, ਸਾਡੇ ਕੋਲ ਹੀ ਆਏ ਹੋਏ ਆ।
ਰੱਬ ਨੂੰ ਪਿਆਰੇ ਹੋ ਗਏ ਉਹ ਵੀਰੇ, ਰੱਬ ਨੂੰ ਪਿਆਰੇ ਹੋ ਗਏ ਉਹ
ਕਦੋਂ ਜੀ?
ਹੁਣੇ ਅੱਧਾ ਘੰਟਾ ਪਹਿਲਾਂ।
ਅੱਛਾ ਜੀ,
ਹਾਂ,
ਕਿਵੇਂ?
ਨਾਲੇ ਤਾਂ ਕਹਿੰਦਾ ਤੂੰ ਤੇਰੇ ਕੋਲੇ ਆ ਬਾਪੂ ਤੇਰਾ, ਤੂੰ ਹੁਣ ਕਾਹਤੋਂ ਪੁੱਛਦਾ ਕਿਵੇਂ
ਮੈਂ ਕਿਹਾ ਤੁਹਾਡੇ ਕੋਲ, ਤੁਹਾਡੇ ਕੋਲ ਕਹਿ ਰਿਹਾ ਮੈਂ।
ਤੁਹਾਡੇ ਸਾਡੇ ਕੋਲੇ ਆ, ਤੂੰ ਕਿਹਨੇ ਪਹੁੰਚਦਾ ਕੀਤਾ ਸਾਡੇ ਕੋਲੇ ਇੱਥੇ?
ਇਹ ਤਾਂ ਮੈਨੂੰ ਪਤਾ ਨਹੀਂ ਜੀ ਕੌਣ ਲੈ ਕੇ ਆਇਆ ਜੀ।
ਤੁਸੀਂ ਕਿੱਥੇ ਛੱਡ ਕੇ ਗਏ ਸੀ ਉਹਨਾਂ ਨੂੰ?
ਮੈਂ ਛੱਡ ਕੇ ਨਹੀਂ ਗਿਆ ਜੀ, ਮੈਂ ਲੈਣ ਆਇਆ ਸੀਗਾ।
ਵੀਰੇ ਸਰਹੰਦ ਵਾਲੀ ਬੱਸ ਦੇ ਵਿੱਚ ਇੱਥੇ ਦੋ ਟਿਕਟਾਂ ਲਈਆਂ ਸੀ ਤੂੰ,
ਹਾਂਜੀ ਹਾਂਜੀ,
ਉਦੋਂ ਕਿੱਥੇ ਛੱਡ ਕੇ ਗਿਆ ਸੀ ਤੂੰ ਉਹਨੂੰ?
ਵੀਰੇ ਛੱਡ ਕੇ ਨਹੀਂ, ਮੈਂ ਲੁਧਿਆਣੇ ਲੈ ਕੇ ਆ ਰਿਹਾ ਸਾਹਨੇਵਾਲ।
ਤੇ ਫਿਰ ਤੂੰ ਉੱਤਰ ਕਾਹਤੋਂ ਗਿਆ ਸੀ?
ਇਹ ਕਹਿੰ ਇਹ ਕਹਿੰਦੇ ਨੇ ਮੈਂ ਆਪਣੀ ਮੇਰੀ ਭੈਣ ਕੋਲ ਜਾਣਾ ਇਹਨਾਂ ਨੇ,
ਹਾਂ
ਤੇ ਇਹ ਕਹਿੰਦੇ ਸੀ ਮੈਂ ਆਪਣੀ ਭੈਣ ਮੇਰੀ ਕੁੜੀ ਕੋਲ ਜਾਣਾ, ਉਹ ਕਿਉਂ ਨਹੀਂ ਲੈਣਾ ਹੀ ਏਦਾਂ ਓਦਾਂ।
ਹਾਂ,
ਮੈਂ ਕਿਹਾ ਮੈਂ ਪਹਿਲਾਂ ਵੀ ਸਮਝਾ ਕੇ ਲੈ ਕੇ ਆਇਆ ਸੀਗਾ ਇਹਨਾਂ ਨੂੰ ਕਿ ਵੀ ਮੇਰੀ ਭੈਣ ਕੋਲ ਦਾ ਨਾਮ ਨਹੀਂ ਲੈਣਾ ਹੈਗਾ, ਕਿ ਉੱਥੇ ਅਸੀਂ ਨਹੀਂ ਜਾਣਾ, ਸਾਡੇ ਤੇ ਲੜਾਈ ਪਹਿਲਾਂ ਹੀ ਹੋਈ ਪਈ ਹੈ।
ਅੱਛਾ
ਇਹ ਮੈਨੂੰ ਕਹਿੰਦੇ ਸੀਗੇ ਕਿ ਉਹਦੇ ਕੋਲ ਜਾਣਾ, ਉਹਦੇ ਕੋਲ ਕਿਉਂ ਨਹੀਂ ਲੈ ਕੇ ਜਾਂਦਾ।
ਅੱਛਾ,
ਮੈਂ ਕਿਹਾ ਮੈਂ ਉਹਦੀ ਮਿਲਵਾ ਲਿਆਵਾਂਗਾ ਜੇ ਜ਼ਿਆਦਾ ਸ਼ੌਂਕ ਹੈਗਾ ਮੈਂ ਕਿਹਾ ਮਿਲਣ ਦਾ।
ਫਿਰ ਹਾਂ,
ਮੈਂ ਤਾਂ ਹੀ ਪਟਿਆਲੇ ਉਹਨਾਂ ਨੂੰ ਲੈਣ ਗਏ, ਪੰਜ ਗੇੜੇ ਮੈਂ ਪਹਿਲਾਂ ਲਗਾ ਕੇ ਆਇਆ ਸੀਗਾ ਉੱਥੇ।
ਝੂਠ ਬੋਲਦੇ ਜੀ ਸਾਰੇ। ਲੈ
ਇਹ ਕਹਿੰਦੇ ਕੁੜੀ ਕੋਲ ਜਾਣਾ, ਮੈਂ ਕਿਹਾ ਠੀਕ ਹੈ ਫਿਰ ਚੱਲ ਜਾਓ। ਤੇ ਮੈਂ ਚਲਾ ਗਿਆ, ਮੈਂ ਉੱਥੇ ਚਲਾ ਗਿਆ, ਮੈਂ
ਅੱਛਾ ਤੂੰ ਫਿਰ ਫਿਰ ਤੂੰ ਉੱਤਰ ਗਿਆ ਸਰਹੰਦ ਤੋਂ ਹੈ?
ਪੰਜ ਹਜ਼ਾਰ ਰੁਪਇਆ।
ਮੈਂ ਉੱਥੇ ਚਲਾ ਗਿਆ ਜੀ, ਸਾਹਨੇਵਾਲ ਉਤਰ ਗਿਆ ਆਪਣਾ।
ਤੇ ਜਿਹੜਾ ਪੁੱਤ ਪੰਜ ਜਿਹੜਾ ਪੰਜ ਹਜ਼ਾਰ ਰੁਪਏ ਦਿੱਤਾ ਸੀ ਉਹਨਾਂ ਨੇ, ਉਹ ਕਿੱਥੇ ਆ ਪੁੱਤ?
ਉਹ ਤਾਂ ਮੈਂ ਉਹਨਾਂ ਨੂੰ ਵਾਪਸ ਕਰ ਰਿਹਾ। ਮੈਂ ਸਨੀ ਵੀਰ ਨਾਲ ਆਪਣੇ ਤਾਏ ਦੇ ਮੁੰਡੇ ਨਾਲ ਗੱਲ ਹੋਈ ਹੈ, ਮੈਂ ਉਹਨੂੰ ਕਿਹਾ, ਮੈਂ ਕਿਹਾ ਸਕੈਨਰ ਉਹਨੇ ਮੈਨੂੰ ਭੇਜਤਾ, ਮੈਂ ਉਹਨੂੰ ਵਾਪਸ ਕਰ ਦੇਣੇ।
ਆ ਹੋਲਡ ਕਰ, ਆਪਾਂ ਸਨੀ ਨੂੰ ਲਾਈਨ ਤੇ ਲੈਨੇ ਪੁੱਤ। ਤਾਈ ਨਾਲ ਤੇਰੀ ਨਾਲ ਗੱਲ ਹੋਈ ਹੈ ਸਾਡੀ, ਤੇਰੀ ਭੈਣ ਵੀ ਕੋਲੇ ਖੜੀ ਹੈ ਸਾਡੇ, ਤੇ ਤਾਈ ਨੂੰ ਵੀ ਆਪਾਂ ਲਾਈਨ ਤੇ ਲੈਨੇ ਆ, ਗੱਲ ਕਰਾਉਣੇ ਪੁੱਤ।
ਹਾਂਜੀ ਹਾਂਜੀ। ਅੱਛਾ ਜੀ। ਲੈ ਲਓ, ਕੋਈ ਗੱਲ ਨਹੀਂ।
ਜਿਨ੍ਹਾਂ ਨੂੰ ਪੰਜ ਹਜ਼ਾਰ ਰੁਪਏ ਭੇਜਿਆ ਨਾ ਤੂੰ ਵਾਪਸ
ਅਰੇ ਉਹ ਨੰਬਰ
ਹਾਂਜੀ ਹਾਂਜੀ। ਨਹੀਂ ਨਹੀਂ, ਭੇਜਿਆ ਨਹੀਂ ਹਲੇ, ਭੇਜਣਾ ਉਹਨਾਂ ਨੂੰ।
ਯਾਰ।
ਮੈਂ ਸਨੀ ਵੀਰੇ ਨਾਲ ਗੱਲ ਹੋਈ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ।
ਅੱਛਾ, ਹਜੇ ਭੇਜਣਾ ਵਾ।
ਹਾਂ, ਉਹਨਾਂ ਨੂੰ ਮੈंने ਕਿਹਾ ਮੈਂ
ਉਹ ਭਰਾਵਾ,
ਨਾਲੇ ਉਹਨੇ
ਸੱਤ ਵਜੇ ਤੋਂ
ਤੈਨੂੰ ਮੈਂ
ਕਹਿੰਦੇ
ਬਾਅਦ ਭੇਜ।
ਕਿੱਡੀ ਤੈਨੂੰ ਮੈਂ ਕਿੱਡੀ ਗੱਲ ਦੱਸਤੀ ਵੀ ਤੇਰਾ ਪਿਓ ਹੈ ਨਹੀਂ ਦੁਨੀਆ ਤੇ, ਤੂੰ ਹਜੇ ਵੀ ਝੂਠ ਬੋਲੀ ਜਾਂਦਾ ਯਾਰ।
ਭੇਜਤਾ।
ਇਹ ਪੰਜ ਹਜ਼ਾਰ ਨੂੰ ਰੋਂਦਾ।
ਮੈਂ ਤਾਂ ਤੈਨੂੰ ਮਜ਼ਾਕ ਕਰ ਰਿਹਾ ਵੀ ਤੇਰਾ ਪਿਓ ਹੈ ਨਹੀਂ, ਵੀ ਤੈਨੂੰ ਮਾੜਾ ਮੋਟਾ ਸੁਰਤ ਆ ਜਾਵੇ। ਮੈਂ ਤਾਂ ਤੈਨੂੰ ਡਰਾ ਰਿਹਾ, ਪਿੰਚ ਕਰ ਰਿਹਾ, ਤੂੰ ਹਜੇ ਵੀ ਪੰਜ ਹਜ਼ਾਰ ਰੁਪਏ ਪਿੱਛੇ ਝੂਠ ਬੋਲੀ ਜਾਂਦਾ।
ਮੈਨੂੰ ਕਾਹਦੇ ਪੰਜ ਹਜ਼ਾਰ ਰੁਪਏ? ਮੈਨੂੰ ਕੋਈ ਲਾਲਚ ਨਹੀਂ ਪੈਸੇ ਦੀ। ਮੈਂ ਸਨੀ ਵੀਰੇ ਨੂੰ ਪਹਿਲੀ ਫੋਨ ਕਰਕੇ ਕਹਿ ਚੁੱਕਾ ਹੈ।
ਤੂੰ ਇੱਕ ਵਾਰੀ ਵੀ ਪੁੱਛਿਆ ਵੀ ਮੇਰਾ ਬਾਪੂ ਕਿੱਥੇ ਆ ਬਾਈ? ਤੇਰੇ ਮਾੜਾ ਜਿਹਾ ਵੀ ਤੈਨੂੰ ਮਾੜਾ ਜਿਹਾ ਵੀ ਐਂ ਲੱਗਿਆ ਵੀ ਮੇਰਾ ਪਿਓ ਮਰ ਗਿਆ ਬਾਈ ਐਂ ਕਹੀ ਜਾਂਦਾ ਵਾ?
ਮੈਂ ਮੈਂ ਕਿੱਥੋਂ ਕਹਿਣਾ ਭਾਜੀ? ਮੈਂ ਇੰਨਾ ਸਮਝਾ ਸਮਝੋ ਕੇ ਲੈ ਕੇ ਆਨਾ ਹੁੰਦਾ, ਮੈਂ ਕਿੱਥੋਂ ਕਵਾਂ? ਮੈਂ ਪਹਿਲਾਂ ਹੀ ਪੰਜ ਗੇੜੇ ਉੱਥੇ ਪਟਿਆਲੇ ਲੈ ਕੇ ਆਨਾ।
ਕਿੱਥੋਂ ਲੈ ਕੇ ਆਉਣਾ ਨਾ ਕੁੜੀ ਤੇਰੀ ਭੈਣ ਲੈ ਕੇ ਆਈ ਆ ਉੱਥੋਂ ਗੱਡੀ 'ਚ।
ਪੰਜ ਗੇੜੇ ਭਾਜੀ, ਪੰਜ ਗੇੜੇ ਮੈਂ ਪਟਿਆਲੇ ਤੋਂ ਮੈਂ ਹੀ ਲੈ ਕੇ ਆ ਰਿਹਾ ਸੀਗਾ। ਪੰਜ ਗੇੜੇ ਮੈਂ ਲਗਾ ਚੁੱਕਾ ਪਹਿਲਾਂ ਵੀ ਮੈਂ ਲੈ ਕੇ ਆਉਣ ਲਈ।
ਨਹੀਂ, ਹੁਣ ਤਾਂ ਤੇਰੀ ਭੈਣ ਲੈ ਕੇ ਆਈ ਸੀ ਨਾ।
ਉਦੋਂ ਵੀ ਇੱਕ ਵਾਰ ਇੱਕ ਵਾਰ ਵੀਰੇ ਪਹਿਲਾਂ ਵੀ ਲੁਧਿਆਣੇ ਲੈ ਕੇ ਆਇਆ, ਆਪਣੇ ਕੋਲ ਰੱਖਿਆ ਪੰਜ ਸੱਤ ਦਿਨ। ਉਦੋਂ ਵੀ ਡੈਡੀ ਮੇਰਾ ਕਹਿੰਦਾ ਮੈਂ ਘੁੰਮਣ ਜਾਣਾ। ਮੈਂ ਕਿਹਾ ਘੁੰਮਣ ਨਾ ਜਾਓ, ਮੈਂ ਮੈਂ ਤੁਹਾਨੂੰ ਲੈ ਕੇ ਚੱਲਦਾ ਵਾਂ। ਤੇ ਮੈਂ ਕਿਹਾ ਪੈਸੇ ਹੈਗੇ ਦੇਖ ਲਓ। ਮੈਂ ਕਿਹਾ ਉਹਨਾਂ ਨੂੰ ਉਦੋਂ ਵੀ ਕਿਹਾ।
ਹੁਣ ਤੂੰ ਹੁਣ ਤੂੰ ਇੱਥੇ ਦਾਖਲ ਆ ਸਾਡੇ ਕੋਲੇ ਬਾਪੂ, ਤੂੰ ਆਉਣਾ ਸਾਡੇ ਕੋਲੇ ਆ ਜਾਏਗਾ?
ਅੱਛਾ। ਹਾਂ ਵੀਰੇ, ਮੈਂ ਆ ਜਾਵਾਂਗਾ, ਆਉਣ ਨੂੰ ਕੀ ਹੈ।
ਕਿ ਕਦੋਂ ਆਏਗਾ ਵੀਰੇ ਦੱਸ?
ਮੈਂ ਤੁਹਾਡੇ ਕੋਲ ਸਵੇਰੇ ਆਏ ਨਾ ਪਹਿਲੇ ਟਾਈਮ।
ਸਵੇਰੇ ਨਹੀਂ, ਹੁਣ ਆਉਣਾ ਪੈਣਾ, ਬਾਪੂ ਜ਼ਿਆਦਾ ਢਿੱਲਾ ਵਾ।
ਭਾਜੀ ਇਸ ਟਾਈਮ ਮੈਂ ਉਹੀ ਕੰਮ ਤੇ ਆ ਨਾ ਜੀ, ਅਗਲੀ ਛੁੱਟੀ ਨਵਾਂ ਨਵਾਂ ਕੰਮ ਹੈ, ਮੈਂ ਇਹਨਾਂ ਕਰਕੇ ਤਾਂ ਮੇਰਾ ਕੰਮ ਵੀ ਛੁੱਟ ਗਿਆ। ਮੈਂ ਤਾਂ ਕਮਰਾ ਨਵਾਂ ਲਿੱਤਾ, ਕੰਮ ਨਵਾਂ ਲਿੱਤਾ ਹੈਗਾ।
ਕੰਮ ਜ਼ਰੂਰੀ, ਪਿਓ ਜ਼ਰੂਰੀ, ਦੱਸ ਹੈ ਬੰਦੇ ਯਾਰ, ਕਮਾਲ ਦੀਆਂ ਗੱਲਾਂ।
ਕੰਮ ਜ਼ਰੂਰੀ ਆ ਕਿ ਪਿਓ ਜ਼ਰੂਰੀ ਆ? ਕਿਹੜੀਆਂ ਗੱਲਾਂ ਕਰਦਾ?
ਵੀਰੇ ਕੰਮ ਵੀਰੇ ਕੰਮ ਜ਼ਰੂਰੀ ਨਹੀਂ, ਪਰ ਫਿਲਹਾਲ ਮੈਂ ਜੇ ਆਪਣੇ ਆਪਣੇ ਦਮ ਤੇ ਮੈਂ ਵੀ ਰਹਿ ਰਿਹਾ ਨਾ ਭਾਜੀ। ਮੇਰੇ ਕੋਲ ਡੈਡੀ ਤਾਂ ਮੈਨੂੰ ਹੁਣ ਮਿਲ ਰਹੇ ਨਾ, ਉਦੋਂ ਸੱਤ ਸਾਲ ਦਸ ਸਾਲ ਸੀ ਨਹੀਂ, ਜਦੋਂ ਸੱਤ ਦਸ ਸਾਲ ਸਾਡੇ ਡੈਡੀ ਠੀਕ ਸੀਗੇ, ਉਦੋਂ ਕਿਹੜਾ ਉਹਨਾਂ ਨੇ ਮੈਨੂੰ ਯਾਦ ਕੀਤਾ?
ਤੇਰੇ ਕੋਲੇ ਪੰਜ ਹਜ਼ਾਰ।
ਉਦੋਂ ਤਾਂ ਮੈਂ ਇਕੱਲਾ ਹੀ ਰਹਿੰਦਾ ਆ ਰਿਹਾ।
ਚੱਲ ਜੇ ਪੁੱਤ ਹੁਣ ਡੈਡੀ ਨੇ ਗਲਤੀਆਂ ਕੀਤੀਆਂ, ਤੂੰ ਵੀ ਕਰਨੀਆਂ ਵਾ, ਤੂੰ ਵੀ ਬਦਲਾ ਲੈਣਾ ਵਾ, ਬਦਲਾ ਲੈਣਾ ਡੈਡੀ ਤੋਂ।
ਭਾਜੀ ਬਦਲਾ ਵਾਲੀ ਗੱਲ ਨਹੀਂ ਹੈਗੀ ਜੀ, ਬਦਲੇ ਵਾਲੀ ਕੋਈ ਗੱਲ ਨਹੀਂ ਹੈਗੀ। ਬਦਲਾ ਲੈਣਾ ਹੁੰਦਾ ਤਾਂ ਮੰਨਦਾ ਵੀ ਨਾ।
ਹਾਂ ਵੀ ਸਰ।
ਹਸਪੀਟਲ ਮੈਂ ਹੀ ਗਿਆ ਸੀਗਾ, ਫੋਨ ਦੀ ਬੋਤਲ ਮੈਂ ਹੀ ਚੜਾਈ ਸੀਗੀ, ਫੋਨ ਮੈਂ ਹੀ ਦਿੱਤੇ ਸੀਗੇ। ਜੇ ਬਦਲੇ ਲੈਣੇ ਹੁੰਦੇ ਤਾਂ ਫੋਨ ਫੋਨ ਵੀ ਨਾ ਦਿੰਦਾ ਫਿਰ।
ਪੁੱਤ, ਹੁਣ ਤੂੰ ਕਿਹੜੀ ਹਾਲਤ 'ਚ ਛੱਡ ਕੇ ਚੱਲਿਆ ਗਿਆ ਡੈਡੀ ਨੂੰ ਆਪਦੇ ਨੂੰ? ਉਹਦੇ ਕਿੰਨੀਆਂ ਸੱਟਾਂ ਲੱਗੀਆਂ ਹੋਈਆਂ ਪਤਾ?
ਭਾਜੀ ਮੈਨੂੰ ਪੈਸੇ ਦੀ ਕੋਈ ਲਾਲਚ ਨਹੀਂ ਹੈ।
ਉਹਦੇ ਕਿੰਨੀਆਂ ਸੱਟਾਂ ਲੱਗੀਆਂ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਭਾਜੀ ਮੈਨੂੰ ਪੈਸੇ ਦੀ ਮੈਂ ਪਹਿਲੀ ਗੱਲ ਕਹੀ ਹੈ, ਮੈਨੂੰ ਪੈਸੇ ਦੀ ਕੋਈ ਲਾਲਚ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਮੈਂ ਤਾਂ ਉਹਨਾਂ ਨੂੰ ਪਹਿਲਾਂ ਹੀ ਕਹਿਤਾ ਸੀਗਾ।
ਹਾਂਜੀ ਸਨੀ ਜੀ, ਤੁਹਾਡਾ ਪੰਜ ਹਜ਼ਾਰ ਰੁਪਈਆ ਤੁਸੀਂ ਸਕੈਨਰ ਦਿੱਤਾ ਸਨੀ ਨੂੰ?
ਹਾਂ ਪੁੱਛ ਲਓ।
ਸਨੀ ਮੈਂ ਹਾਂਜੀ ਦਿੱਤਾ ਸਕੈਨਰ ਮੈਨੇ, ਹਾਂਜੀ।
ਪੈਸੇ ਪਾਤੇ ਉਹਨੇ ਤੁਹਾਨੂੰ?
ਨਹੀਂ ਪਾਏ ਨਹੀਂ ਹਜੇ, ਪਾਏ ਨਹੀਂ ਮੈਨੇ, ਮੈਨੂੰ ਉਹਨੇ ਪਾਏ ਨਹੀਂ ਮੈਨੇ ਜੀ।
ਸੱਤ ਵਜੇ ਤੋਂ ਬਾਅਦ
ਠੀਕ ਆ ਵੀਰੇ, ਠੀਕ ਆ, ਧੰਨਵਾਦ ਤੁਹਾਡਾ।
ਮੈਂ ਉਹਨਾਂ ਨੂੰ ਪਹਿਲਾਂ ਹੀ ਕਿਹਾ, ਮੈਂ ਸੱਤ ਵਜੇ ਤੋਂ ਬਾਅਦ ਵੀਰੇ ਪਾਵਾਂਗਾ, ਦੁਕਾਨ ਛੁੱਟੀ ਕਰਕੇ ਜਾਵਾਂਗਾ, ਸੱਤ ਵਜੇ ਤੋਂ ਬਾਅਦ ਨੂੰ ਪੈਸੇ ਪਾ ਦਾਂਗਾ।
ਹਾਂਜੀ, ਪਾ ਨਹੀਂ ਰਿਹਾ ਜੀ ਸਕੈਨਰ ਪੈਸੇ ਜੀ ਉਹ।
ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿ ਚੁੱਕਾ।
ਹੁਣ ਸੰਨੀ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ ਛੋਟੇ ਭਾਈ, ਤੇਰਾ ਬਾਪੂ ਮਰਨ ਵਾਲਾ ਵਾ, ਉਹਦਾ ਸਾਥ ਦੇ ਦਿਓ, ਇਲਾਜ ਤੇ ਕੋਈ ਖਰਚਾ ਨਹੀਂ ਹੋਣਾ ਤੁਹਾਡਾ, ਸਿਰਫ ਤੁਸੀਂ ਨਾਲ ਖੜਨਾ, ਆ ਕੇ ਸਮਾਂ ਦੇਣਾ ਬਸ।
ਹਾਂਜੀ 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 ਹਾਂਜੀ।
ਚਲੋ ਕੋਈ ਗੱਲ ਨਹੀਂ ਭਾਜੀ, ਤੁਸੀਂ ਮੈਨੂੰ ਐਡਰੈਸ ਸੈਂਡ ਕਰ ਦਿਓ WhatsApp ਤੇ, ਮੈਂ ਤੁਹਾਡੇ ਕੋਲ ਸਵੇਰੇ ਪਹੁੰਚ ਜਾਵਾਂਗਾ।
ਹਾਂ, ਐਡਰੈਸ ਤੈਨੂੰ ਭੇਜ ਦਿੰਦੇ ਆ ਵੀਰੇ। ਧੰਨਵਾਦ ਤੇਰਾ ਬਹੁਤ ਬਹੁਤ।
ਠੀਕ ਠੀਕ ਹੈ, ਠੀਕ ਹੈ, ਠੀਕ।
ਦੇਖੋ ਜੀ, ਅੱਜ ਕੱਲ੍ਹ ਦੀਆਂ ਐਸੀਆਂ ਔਲਾਦਾਂ ਨੇ, ਧੀ ਕਹਿ ਰਹੀ ਹੈ ਮੈਂ ਭਾਣਜੀ ਆ, ਪੁੱਤ ਪੰਜ ਹਜ਼ਾਰ ਰੁਪਏ ਪਿੱਛੇ ਝੂਠ ਬੋਲੀ ਜਾਂਦਾ।
ਤੁਹਾਡਾ ਆਊਗਾ ਜੀ, ਆਊਗਾ।
ਬਾਪੂ ਨੂੰ ਪੰਜ ਰੁਪਏ ਨਹੀਂ ਛੱਡੇ ਬਾਪੂ ਦੀ ਜੇਬ 'ਚ, ਜੇਬ ਖਾਲੀ ਕਰਕੇ ਬੱਸ 'ਚ ਉਤਰ ਗਿਆ ਤੇ ਬਾਪੂ ਬੱਸ 'ਚੋਂ ਉਤਰ ਕੇ ਰੁੜ ਰੁੜ ਕੇ ਟਰੱਕ ਥੱਲੇ ਨੂੰ ਵੜ ਰਿਹਾ। ਤੇ ਇਹ ਵੀਰਾਂ ਦਾ ਧੰਨਵਾਦ ਆ ਜਿਹੜੇ ਉਪਰਾਲਾ ਕਰਕੇ ਪਹਿਲਾਂ ਤਾਂ ਉਹਦੀ ਕੁੜੀ ਦਾ ਘਰ ਲੱਭ ਕੇ ਰਾਤ ਨੂੰ ਦਸ ਵਜੇ ਕੱਲ੍ਹ ਉਹਦੇ ਘਰੇ ਪਹੁੰਚਦੇ ਲੁਧਿਆਣੇ ਲੈ ਕੇ, ਤੇ ਅੱਗੋਂ ਉਹ ਵੀ ਜਵਾਬ ਦੇ ਦਿੰਦੇ, ਮਿੰਨਤ ਤਰਲਾ ਕਰਕੇ ਉਹਨਾਂ ਕੋਲੇ ਰਖਾਉਂਦੇ ਆ ਵੀ ਤੁਸੀਂ ਇੱਕ ਰਾਤ ਕਟਾ ਲਓ, ਵੀ ਆਪਾਂ ਸਵੇਰੇ ਮਨੁੱਖਤਾ ਦੀ ਸੇਵਾ ਤੇ ਲੈ ਚੱਲਾਂਗੇ। ਦੁਬਾਰਾ ਫੇਰ ਤੋਂ ਸਰਹੰਦ ਤੋਂ, ਫਤਿਹਗੜ੍ਹ ਸਾਹਿਬ ਤੋਂ, ਪਟਿਆਲੇ ਤੋਂ ਇਹ ਚਾਰੋਂ ਵੀਰ ਆਉਂਦੇ ਨੇ, ਆ ਕੇ ਬਾਪੂ ਨੂੰ ਤੇ ਉਹਦੀ ਬੇਟੀ ਨੂੰ ਤੇ ਬੇਟੀ ਦੀ ਸੱਸ ਨੂੰ, ਤਿੰਨਾਂ ਨੂੰ ਲੈ ਕੇ ਨਾਲ ਮਨੁੱਖਤਾ ਦੀ ਸੇਵਾ ਤੇ ਆਉਂਦੇ ਨੇ। ਇੱਥੇ ਆਉਣ ਤੋਂ ਪਹਿਲਾਂ ਬੇਟੀ ਕਹਿੰਦੀ ਵੀ ਮੈਂ ਨਾਲ ਨਹੀਂ ਰਹਿ ਸਕਦੀ ਵੀਰੇ, ਵੀ ਮੈਂ ਉੱਥੇ ਜਾ ਕੇ ਇਹ ਗੱਲ ਕਹੂੰਗੀ ਵੀ ਮੈਂ ਤਾਂ ਇਹਦੀ ਭਾਣਜੀ ਆ, ਵੀ ਮੈਂ ਕੋਲੇ ਨਹੀਂ ਰਹਿ ਸਕਦੀ। ਵੀਰ ਹੁਣੀ ਫੇਰ ਵੀ ਵਿਚਾਰੇ ਕਹਿੰਦੇ ਵੀ ਚੱਲ ਕੋਈ ਨਾ, ਤੂੰ ਇੱਕ ਵਾਰੀ ਚੱਲ ਨਾਲ ਸਾਡੇ, ਕਿਉਂਕਿ ਉਹਨਾਂ ਦਾ ਮਕਸਦ ਸੀਗਾ ਇਨਸਾਨੀਅਤ ਦੀ ਸੇਵਾ ਕਰਨੀ, ਮਨੁੱਖਤਾ ਦੀ ਸੇਵਾ ਕਰਨੀ। ਹਾਂ ਬਾਪੂ, ਪੇਟ 'ਚ ਬਾਪੂ ਕਿਵੇਂ ਸਾਰੇ ਪਾਣੀ ਭਰਿਆ ਪਿਆ, ਕਿੰਨਾ ਟਾਈਟ ਹੋਇਆ ਪਿਆ ਪੇਟ ਤੇਰਾ। ਆ ਮੂੰਹ ਤੇ ਬਾਪੂ ਕੀ ਵੱਜਿਆ
ਇਹ ਮੈਂ ਜੀ ਗਿਰ ਗਿਆ ਸੀ ਯਾਰ, ਬੜੀ ਕੱਲ੍ਹ ਪਰਸੋਂ ਨਾ ਗਿਰ ਗਿਆ ਸੀ।
ਕਦੋਂ? ਵੀਰੇ ਜਦੋਂ ਤੁਹਾਨੂੰ ਮਿਲਿਆ ਬਾਪੂ ਦਾ ਐਂ ਪੱਟੀਆਂ ਕੀਤੀਆਂ ਹੋਈਆਂ ਸੀ?
ਹਾਂਜੀ, ਐਂ ਸੀ ਜੀ, ਮੈਨੂੰ ਹੀ ਮਿਲੇ ਸਨ ਜੀ, ਮੈਂ ਇਕੱਲਾ ਹੀ ਸੀ ਉਰੋਂ, ਆਹੀ ਹਾਲਤ 'ਚ ਸੀ।
ਆਹੀ ਹਾਲਤ ਹੀ ਮਿਲਿਆ, ਆਹੀ ਹਾਲਤ ਸੀਗਾ ਹੈ, ਆਹ ਹਾਲਤ 'ਚ ਇਹਦਾ ਪੁੱਤ ਛੱਡ ਕੇ ਗਿਆ।
ਛੱਡ ਕੇ ਭੱਜ ਗਿਆ ਜੀ, ਛਾਲ ਮਾਰ ਕੇ ਭੱਜਿਆ, ਕਹਿੰਦੇ ਚਲਦੀ ਬੱਸ 'ਚੋਂ।
ਤੇ ਬਾਪੂ ਆ ਪੇਟ 'ਚ ਪਾਣੀ ਕਿੰਨੇ ਕੁ ਟਾਈਮ ਦਾ ਭਰਿਆ ਹੋਇਆ, ਕਿੰਨੇ ਕੁ ਦਿਨਾਂ ਦਾ ਇਹ ਏਦਾਂ?
ਇਹ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਠੀਕ ਹੈ ਬਾਪੂ, ਕੋਈ ਸ਼ਰਾਬ ਸ਼ਰੂਬ ਵੀ ਪੀਂਦਾ ਸੀ ਤੂੰ?
ਨਾ।
ਕੋਈ ਨਸ਼ਾ ਕਰਦਾ ਸੀ?
ਨੇ ਭੰਗ ਪੀਂਦੇ ਸੀ ਜੀ।
ਚੱਲ ਭੰਗ ਪੀਂਦੇ ਸੀਗੇ, ਉਹ ਵੀ ਕਾਫੀ ਦੇਰ ਛੱਡਤੀ।
ਕਦੋਂ? ਵੀਹ ਕੁ ਦਿਨ ਹੋ ਗਏ?
ਹੈਂ ਜੀ?
ਵੀਹ ਕੁ ਦਿਨ ਹੋ ਗਏ, ਵੀਹ ਪੱਚੀ ਦਿਨ,
ਨਹੀਂ, ਜ਼ਿਆਦਾ ਦਿਨ ਹੋ ਗਏ।
ਦੋ ਤਿੰਨ ਮਹੀਨੇ ਹੋ ਗਏ,
ਹਾਂ, ਦੋ ਤਿੰਨ ਮਹੀਨੇ ਲੋ ਲੋਕਡਾਊਨ ਹੋਇਆ ਸੀਗਾ।
ਦੋ ਤਿੰਨ ਸਾਲ ਹੋ ਗਏ ਫਿਰ ਤਾਂ।
ਹਾਂ, ਫਿਰ ਉਦੋਂ।
ਹੁਣ ਕੱਲ੍ਹ ਅਸੀਂ ਅੱਜ ਹੁਣ ਮਹੱਲੇ 'ਚ ਗਿਆ ਮੁੰਡਾ ਬਾਈ ਨਾ ਜਿਹੜਾ ਸਾਡਾ, ਉਹ ਵੀ ਪੁੱਛ ਕੇ ਆਇਆ, ਉਹਨਾਂ ਨੇ ਵੀ ਕਿਹਾ ਵੀ ਕੋਈ ਨਸ਼ਾ ਨਹੀਂ ਸੀ ਕਰਦਾ ਇਹ ਹਨਾ ਹੁਣ ਇਸ ਟਾਈਮ, ਕਿਉਂਕਿ ਸਾਨੂੰ ਐ ਹੁੰਦਾ ਵੀ ਇਹ ਸ਼ਰਾਬ ਪੀਣ ਵਾਲਿਆਂ ਦੇ ਜ਼ਿਆਦਾ ਲੀਵਰ 'ਚ ਪ੍ਰੋਬਲਮ ਆਉਂਦੀ ਹੈ, ਪਰ ਬੁਢਾਪੇ ਨਾਲ ਵੀ ਆ ਜਾਂਦੀ ਚੀਜ਼ਾਂ, ਲੀਵਰ 'ਚ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ ਹਾਂਜੀ।
ਭੰਗ ਜਦੋਂ ਪੀਂਦਾ ਸੀ, ਭੰਗ ਨਾਲ ਵੀ ਕਾਲਾ ਪੀਲੀਆ ਹੋਇਆ ਹੋਇਆ ਤੈਨੂੰ, ਕਾਲਾ ਪੀਲੀਆ ਹੈਗਾ ਨਾ?
ਨਹੀਂ।
ਟੈਸਟ ਕਰਾਇਆ?
ਨਹੀਂ ਨਹੀਂ।
ਹਾਂਜੀ, ਪੀਲੀਏ ਦੇ ਕਾਲੇ ਪੀਲੀਏ ਦੇ ਸ਼ੋ ਹਰ ਇੱਕ ਚੀਜ਼ ਦੇ ਕਰਾਏ ਸੀ, ਕੁਛ ਨਹੀਂ ਹੈਗਾ ਜੀ।
ਹੂੰ।
ਇਹਨਾਂ ਦੇ ਟੈਸਟ ਪਏ ਨੇ ਤੁਹਾਡੇ ਕੋਲ ਜਿਹੜੇ ਹੋਏ ਨੇ?
ਹੈਗੇ ਸੀਗੇ ਵੀਰੇ, ਮੈਂ ਪਟਿਆਲੇ ਛੱਡ ਆਂਦੇ ਵੀਰੇ ਨੂੰ ਪਿਆ ਸੀ।
ਤੇ ਉਹ ਮੰਗਵਾ ਕੇ ਇਹਨਾਂ ਭੇਜ ਦਿਓ ਨਾ, ਪਤਾ ਲੱਗ ਜੂਗਾ ਕੀ।
ਮੈਂ ਪਰਸੋਂ ਹੀ ਭਾਜੀ ਛੁੱਟੀ ਕਰਾ ਕੇ ਆਈ ਹਾਂ ਉੱਥੋਂ ਦੀ ਪਟਿਆਲੇ ਤੋਂ, ਰਜਿੰਦਰਾ ਹਸਪੀਟਲ 'ਚ ਤਾਂ
ਸਾਰੀ ਕੀਤੀ ਕਰਾਈ ਤੂੰ ਖੂਜ ਪਾ ਲਈ ਅੱਜ।
ਕਿੰਨੀ ਕੀਤੀ ਕਰਾਈ ਬਸ ਹੋ ਗਿਆ ਇਹ।
ਰਜਿੰਦਰਾ ਹਸਪੀਟਲ 'ਚ ਦਾਖਲ ਕਰਾਏ ਹੋਏ ਸੀਗੇ।
ਕੌਣ ਸੀ ਇਹਦੇ ਕੋਲੇ ਉਦੋਂ?
ਮੈਂ ਹੀ ਸੀਗੀ, ਸੱਤ ਦਿਨ ਰਹਿ ਕੇ ਆਈ ਹਾਂ ਮੈਂ ਇਕੱਲੀ ਜਾਣੀ।
ਇਹ ਇਕੱਲੀ ਸੀ ਜੀ, ਸੱਤ ਦਿਨ ਰਹਿ ਕੇ ਆਈ।
ਕਿਸੇ ਨੇ ਵੀ ਨਹੀਂ ਵੀਰੇ ਆ ਕੇ ਉੱਥੇ ਪੁੱਛਿਆ ਹੈਗਾ।
ਉਹ ਵੀ ਛੋਟੇ ਬੇਟੇ ਨੂੰ ਸਾਰੇ ਫਿੰਸੀਆਂ ਫੋੜੇ ਹੋ ਗਏ ਸਨ, ਰੋਂਦਾ ਸੀ ਮੰਮੀ ਮੰਮੀ।
ਛੋਟਾ ਮੁੰਡਾ ਮੇਰਾ ਬਿਮਾਰ ਹੋ ਗਿਆ ਸੀ, ਪਰਸੋਂ ਹੀ ਮੈਂ ਆਈ ਹਾਂ ਪਟਿਆਲਿਓਂ, ਤਾਂ ਵੱਜੀ ਇਹਨਾਂ ਨੂੰ ਸੱਟ। ਮੈਂ ਇੱਥੇ ਆ ਗਈ ਸੀਗੀ, ਪਿੱਛੋਂ ਸੱਟ ਮਰਾ ਬੈਠੇ, ਡਿੱਗ ਗਏ।
ਫਿਰ ਤੂੰ ਫਿਰ ਜਾ ਕੇ ਲੈ ਕੇ ਆਈ?
ਨਹੀਂ, ਮੇਰਾ ਭਾਈ ਗਿਆ ਸੀਗਾ ਕੱਲ ਲੈਣ ਵਾਸਤੇ ਵੀ ਆਪਣੇ ਕੋਲ ਰੱਖਾਂਗਾ ਹੁਣ। ਉੱਥੇ ਤਾਂ ਭਾਜੀ ਕੋਈ
ਹੂੰ।
ਪੈਸਿਆਂ ਦੀ ਲਾਲਚ ਤੋਂ।
ਨਹੀਂ ਰੱਖਦਾ ਹੈਗਾ, ਕੋਈ ਨਹੀਂ ਰੱਖਦਾ। ਸਾਰੇ ਅਗਲੇ ਇਹੀ ਕਹਿੰਦੇ ਵੀ ਜਾਓ, ਜਿੱਧਰੋਂ ਆਏ ਉੱਧਰ ਜਾਓ।
ਕੌਣ, ਕਿੱਥੇ?
ਮਾਂ ਤਾਏ ਚਾਚੇ ਜੀ।
ਤਾਏ ਚਾਚੇ ਵੀਰੇ ਵੂਰੇ ਸਾਰੇ
ਨਹੀਂ ਪੁੱਤ, ਤਾਏ ਚਾਚੇ ਤਾਂ ਕਿਹੜੇ ਰੱਖਦੇ ਹੁੰਦੇ? ਦੇਖੋ, ਜਦੋਂ ਧੀਆਂ ਪੁੱਤ ਨਹੀਂ ਰੱਖਣਗੇ, ਤਾਏ ਚਾਚੇ ਕਾਹਤੋਂ ਰੱਖਣਗੇ, ਹਨਾ?
ਨਹੀਂ ਰੱਖਦੇ।
ਹਾਂ, ਇਹ ਤਾਇਆ ਚਾਚੇ ਕੰਮ ਕਰਕੇ ਤਾਇਆ ਚਾਚਿਆਂ ਨੂੰ ਦਿੰਦਾ ਸੀ ਪੈਸੇ, ਉਹਨਾਂ ਨੂੰ ਦਿੰਦਾ ਸੀ।
ਹਾਂ। ਹਾਂਜੀ।
ਕੁਵਾਰੇ ਹੁੰਦੇ ਤੇ ਸਾਰੇ ਜੀ ਉਹਨਾਂ ਨੇ ਦਿੱਤੇ ਨੇ, ਨਾ ਹੀ ਉਹਨਾਂ ਨੇ ਇਹਨਾਂ ਦਾ ਬਣਨ ਦਿੱਤਾ ਕੁਛ, ਨਾ ਹੀ ਇਹਨਾਂ ਨੂੰ ਕਦੀ ਹਿੱਸਾ ਦਿੱਤਾ। ਰਾਗੂ ਮਾਜਰੇ ਇੰਨਾ ਵੱਡਾ ਮਕਾਨ ਪਿਆ ਹੋਇਆ ਤਾਇਆ ਜੀ ਕੋਲ, ਕਦੀ ਨਹੀਂ ਦਿੱਤਾ ਇਹਨਾਂ ਨੂੰ।
ਤੇ ਹੁਣ ਜਦੋਂ ਵਿਆਹੇ ਗਏ ਉਦੋਂ ਮੁੜ ਕੇ ਤਾਂ ਅੱਡਾ ਹੈ ਨਾ ਇਹ ਆਪਦਾ।
ਹਾਂਜੀ।
ਹਾਂਜੀ, ਨਹੀਂ ਵਿਆਹੇ ਹੋਏ ਵੀ ਉੱਥੇ ਹੀ ਰਹਿੰਦੇ ਸੀਗੇ।
ਉਹ ਬੰਦੇ ਫਿਰ
ਉਹਨਾਂ ਨੇ ਫਿਰ ਕਿਹਾ ਸੀਗਾ ਵੀ ਅਸੀਂ ਤੁਸੀਂ ਚੱਲ ਜਾਓ ਵੀ ਤੁਹਾਨੂੰ ਲੈ ਦਾਂਗਾ। ਇਹ ਫਿਰ ਉਦੋਂ ਤੇ ਕਿਰਾਏ ਤੇ ਰਹਿੰਦੇ ਸੀ, ਉਦੋਂ ਅਸੀਂ, ਅਸੀਂ ਦੋਨੋਂ ਨਹੀਂ ਸੀ ਹੈਗੇ। ਉਦੋਂ ਤੇ ਕਿਰਾਏ ਤੇ ਰਹਿ ਰਹੇ, ਉਹਨਾਂ ਨੇ ਕਦੀ ਲੈ ਕੇ ਨਹੀਂ ਦਿੱਤਾ। ਅਸੀਂ ਹੋ ਵੀ ਗਏ ਤਦ ਵੀ ਨਹੀਂ ਉਹਨਾਂ ਨੇ ਲੈ ਕੇ ਦਿੱਤਾ।
ਤੁਹਾਡਾ ਭਰਾ ਵੀ ਵਿਆਹਿਆ ਹੋਇਆ ਵਾ?
ਹਾਂਜੀ।
ਉਹਦੇ ਕਿੰਨੇ ਬੱਚੇ ਆ?
ਉਹਦੇ ਤਿੰਨ ਕੁੜੀਆਂ ਨੇ ਜੀ।
ਕਿੰਨੀਆਂ ਕਿੰਨੀਆਂ?
ਹੈਗੀ ਇੱਕ ਚਾਰ ਸਾਲ ਦੀ ਹੈ, ਇੱਕ ਛੋਟੀ ਹੈ ਢਾਈ ਤਿੰਨ ਸਾਲਾਂ ਦੀ, ਇੱਕ ਅੱਠ ਨੌ ਮਹੀਨਿਆਂ ਦੀ ਹੈ।
ਠੀਕ ਹੈ ਜੀ, ਇਹ ਭੈਣ ਮੇਰੀ ਇਹ ਤੁਹਾਨੂੰ
ਮੈਂ ਉਸ ਤੋਂ ਪਹਿਲਾਂ ਦੀ ਵਿਆਹੀ ਹਾਂ, ਮੇਰੇ ਦੋ ਮੁੰਡੇ ਨੇ ਜੀ, ਇੱਕ ਦਸ ਸਾਲ ਦਾ, ਇੱਕ ਅੱਠ ਸਾਲ ਦਾ।
ਦੇਖ ਭੈਣ ਮੇਰੀ, ਇਹ ਇਹ ਧੋਤਿਆਂ ਧੋ ਨਹੀਂ ਹੋਣਾ ਸਾਰੀ ਉਮਰ ਨਾ। ਧੀਆਂ ਨੂੰ ਤਾਂ ਪਿਓ ਦਾ ਜ਼ਿਆਦਾ ਦੁੱਖ ਹੁੰਦਾ ਵੈਸੇ। ਚਲੋ ਤੇਰਾ ਧੰਨਵਾਦ, ਤੂੰ ਦੱਸ ਰਹੀ ਹੈ, ਤੂੰ ਇਹਦੇ ਕੋਲ ਰਹੀ ਵੀ ਹੈ ਸੱਤ ਦਿਨ। ਹਸਪਤਾਲ ਤੈਨੂੰ ਕਿਹਨੇ ਦਾਖਲ ਕਰਾਇਆ ਸੀ?
ਹੈਂ?
ਹਸਪਤਾਲ ਕਿਹਨੇ ਦਾਖਲ ਕਰਾਇਆ ਸੀ ਤੈਨੂੰ?
ਮੈਨੂੰ ਵੀ ਮੇਰੇ ਭਤੀਜੇ ਨੇ ਕਰਾਇਆ।
ਹਾਂ, ਕੀ ਨਾਂ ਉਹਦਾ?
ਸਨੀ।
ਸਨੀ।
ਅੱਛਾ, ਤੇ ਕੋਲੇ ਕੌਣ ਰਿਹਾ ਸੀ ਤੇਰੇ?
ਹੈਂ?
ਤੇਰੇ ਕੋਲੇ ਕੌਣ ਰਿਹਾ?
ਜਿਹੜਾ ਕੁੜੀ
ਇਹ ਰਹੀ ਕੋਲੇ। ਫਿਰ ਉੱਥੋਂ ਕੌਣ ਲੈ ਕੇ ਆਇਆ ਤੈਨੂੰ ਹਸਪਤਾਲੋਂ?
ਹੈਂ?
ਹਸਪਤਾਲੋਂ ਕੌਣ ਲੈ ਕੇ ਆਇਆ?
ਮੈਂ ਲੈ ਕੇ ਆਈ ਸੀ ਸਰ, ਮੈਂ ਲੈ ਕੇ ਆਈ ਸੀ।
ਇਹ ਕੁੜੀ ਲੈ ਕੇ ਗਈ। ਇਹਦਾ ਹਸਪਤਾਲ ਤੋਂ ਨਿੰਦਰਾ ਨਹੀਂ।
ਕਿੱਥੇ ਲੈ ਕੇ ਆਈ ਇਹ?
ਮੈਂ ਛੁੱਟੀ ਕਰਾ ਕੇ ਸਰ ਸਰਹੰਦ ਰੋਡ ਤੇ ਵੀਰੇ ਮੇਰੇ ਦੀ ਦੁਕਾਨ ਹੈ ਸਨੀ ਵੀਰੇ ਦੀ, ਉੱਥੇ ਮੈਂ ਛੱਡ ਕੇ ਆ ਗਈ ਸੀ। ਉੱਥੋਂ ਹੀ ਮੈਂ ਬੱਸ ਫੜ ਕੇ, ਮੁੰਡਾ ਮੇਰਾ ਬਿਮਾਰ ਸੀ, ਫਿਰ ਮੈਂ ਰਾਤੋਂ ਰਾਤ ਆ ਗਈ ਸੀ ਇੱਥੇ Ludhiana.
ਸਰਹੰਦ ਰੋਡ ਤੇ ਕਾਹਦੀ ਦੁਕਾਨ ਆ ਉਹਦੀ?
ਉਹਨਾਂ ਦੀ ਗੱਡੀਆਂ ਦੀ, ਕਾਰਾਂ ਦੀ।
ਕੀ ਕਰਨ ਦਾ ਕੰਮ ਕਰਦਾ?
ਧੋਂਦੇ ਧੁੰਦੇ।
ਠੀਕ ਕਰਦੇ ਨੇ, ਨਵੇਂ ਟਾਇਰ ਟੂਬ ਪਾਉਂਦੇ ਨੇ,
ਡੱਗ ਦਾ ਕੰਮ ਹੀ ਕਿਵੇਂ ਧੋਂਦੇ, ਵਾਸ਼ਿੰਗ ਪੁਆਇੰਟ ਹੈ ਕਿੱਦਾਂ?
ਆਹੋ।
ਵਾਸ਼ਿੰਗ ਵੀ ਨਵੇਂ ਵੀ ਪਾ ਦਿੰਦੇ ਨੇ ਟਾਇਰ ਟੂਬ ਵਗੈਰਾ।
ਅੱਛਾ।
ਤੁਹਾਡੇ ਭਰਾ ਦੀ ਦੁਕਾਨ ਆ ਲੁਧਿਆਣੇ,
ਹਾਂਜੀ। ਨਹੀਂ, ਪਟਿਆਲੇ,
ਤਾਏ ਦੇ ਪੁੱਤ ਦੇ।
ਪਟਿਆਲੇ?
ਸਰਹੰਦ ਰੋਡ ਤੇ।
ਤਾਏ ਦੇ ਬੇਟੇ ਦੀ, ਤੁਹਾਡੇ ਦੀ?
ਹਾਂਜੀ।
ਅੱਛਾ, ਤੁਸੀਂ ਉੱਥੇ ਛੱਡ ਕੇ ਆਏ ਇਹਨੂੰ?
ਉੱਥੇ ਛੱਡ ਕੇ ਆਏ ਸੀ। ਵੀਰਾ ਕਹਿੰਦਾ ਸੀ ਵੀ ਘਰੇ ਚੱਲ ਜਾਣਗੇ।
ਉਹਨਾਂ ਨੇ ਬਹੁਤ ਮਦਦ ਕੀਤੀ ਹੈ ਇਹਦੇ ਭਰਾ ਨੇ, ਤਾਏ ਦੇ ਪੁੱਤਰ ਨੇ ਬੜਾ ਪੈਸਾ ਲਾਇਆ ਜੀ ਉਹ ਮੁੰਡੇ ਦੀ ਸਿਫਤ ਤੇ ਤਾਏ ਦੇ ਪੁੱਤਰ ਦੀ।
ਇਲਾਜ ਵੀ ਸਾਰੇ ਪੈਸੇ ਵੀ ਉਹਨਾਂ ਨੇ ਹੀ ਦਿੱਤੇ ਸੀਗੇ। ਉਸ ਤੋਂ ਪਹਿਲਾਂ ਵੀ ਦਸ ਦਿਨ ਰਹਿ ਕੇ ਆਏ ਸੀ ਹਸਪੀਟਲ 'ਚ।
ਉਦੋਂ ਵੀ ਇਹੀ ਇਕੱਲੀ ਰਹੀ ਹੈ।
ਉਦੋਂ ਵੀ ਮੈਂ ਹੀ ਇਕੱਲੀ ਰਹਿ ਕੇ ਆਈ ਸੀ ਉਸ ਤੋਂ ਪਹਿਲਾਂ, ਜਦੋਂ ਹੁਣ ਤੋਂ ਪਹਿਲਾਂ ਲੈ ਕੇ।
ਤਾਏ ਦੇ ਮੁੰਡੇ ਦੀ ਬਹੁਤ।
ਦਿਨ ਨਹੀਂ ਕੁਛ ਖਾਧਾ ਜੀ ਇਹਨਾਂ ਨੇ, ਨਾ ਪੀਤਾ ਨਾ ਕੁਛ ਖਾਧਾ ਜੀ,
ਚਲੋ ਠੀਕ ਆ।
ਪਾਣੀ ਤੱਕ ਵੀ ਨਹੀਂ ਪੀਤਾ ਜੀ ਇਹਨਾਂ ਨੇ।
ਆ ਪੇਟ ਤਾਂ ਭਰਿਆ ਪਿਆ। ਠੀਕ ਹੈ ਡਾਕਟਰ ਸਾਹਿਬ, ਕਰਾਓ ਐਡਮਿਸ਼ਨ, ਲੈ ਕੇ ਚੱਲੋ ਕਾਕਾ। ਤੇ ਹੁਣ ਬਾਪੂ ਪੱਪੂ ਸਿੰਘ ਜੀ ਨੂੰ ਅਸੀਂ ਇੱਥੇ ਦਾਖਲ ਕਰਨ ਲੱਗੇ ਹਾਂ ਜੀ। ਉਹਨਾਂ ਦੀ ਬੇਟੀ, ਭੈਣ ਤੇਰਾ ਕੀ ਨਾਂ?
ਸਿਮਰਨ।
ਸਿਮਰਨਜੀਤ।
ਕਾਕੋ ਵੈਸੇ ਉੱਦਾਂ ਘਰੇ ਕਹਿੰਦੇ, ਉੱਦਾਂ ਸਿਮਰਨ।
ਸਿਮਰਨਜੀਤ ਕੌਰ ਭੈਣ ਹੁਣ ਬਾਪੂ ਦੇ ਕੋਲੇ ਰਹੂਗੀ। ਬਾਪੂ ਜੀ ਦੀ ਸਿਹਤ ਕਾਫੀ ਨਾਸਾਜ਼ ਆ। ਵਾਹਿਗੁਰੂ ਕਿਰਪਾ ਕਰਨ, ਤੁਸੀਂ ਵੀ ਸਾਰੇ ਕਰਿਓ ਅਰਦਾਸ ਵੀ ਬਾਪੂ ਤੰਦਰੁਸਤ ਹੋ ਜਾਵੇ ਵਿਚਾਰਾ।